ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਨਸਲਾਲੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ khanna। ਦੋਸਤੋ, ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਬਾਈ ਦੇ ਜਰਸੀ ਬਰੀਡ ਦੇ ਉੱਤੇ ਕੰਮ ਆ ਤੇ ਇੱਕ ਬਾਈ ਨੇ ਘਰ ਦੀ ਜਰਸੀ ਵੈੜ ਵਿਕਾਊ ਕੀਤੀ ਹੈ, ਤੀਜੇ ਸੂਏ, ਬਿਲਕੁਲ ਤਾਜੀ ਸੂਈ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੇ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਬਾਈ ਦਾ ਨਾਮ ਹੈਗਾ ਪਵਨਦੀਪ ਸਿੰਘ। ਤੇ ਦੋਸਤੋ, ਗਾਂ ਸੂਈ ਹੈ, ਤੀਜਾ ਸੂਆ, ਕੱਲ੍ਹ ਹੀ ਸੂਈ ਹੈ ਹਜੇ, ਦੂਜਾ ਦਿਨ ਦੋਸਤੋ ਸੂਈ ਨੂੰ ਟਾਈਮ ਹੋ ਗਿਆ। ਇਸ ਟਾਈਮ 16-17 ਕਿਲੋ ਬੋਲਾ ਖੁੱਲਾ ਵੀਰ ਕਹਿੰਦਾ ਤਿਆਰ ਆ। ਤੇ ਦੂਜੇ ਸੂਏ ਬਾਈ ਕਹਿੰਦਾ ਆਪਣੇ ਘਰੇ ਨਾਰਮਲ ਸੇਵਾ ਤੇ 22 ਲੀਟਰ ਦੁੱਧ ਖੁੱਲਾ ਚਵਾਇਆ ਵੈੜ ਨੇ। ਤੇ ਐਤਕੀ ਤੀਜੇ ਸੂਏ ਬਾਈ ਕਹਿੰਦਾ 25 ਲੀਟਰ ਦੁੱਧ ਖੁੱਲਾ ਚਵਾ ਦੂਗੀ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਦੁੱਧ ਚੰਗਾ ਚਵਾ ਜੂਗੀ ਦੋਸਤੋ ਵੈੜ। ਤੇ ਬਾਕੀ ਦੋਸਤੋ, ਹਵਾਨੇ ਦੀ ਕੁਆਲਿਟੀ ਪੂਰੀ ਟੌਪ ਦੀ ਆ। ਪੱਟਾਂ ਸੰਨ 'ਚ ਦੋਸਤੋ ਹਵਾਨਾ ਫਸਿਆ ਹੋਇਆ ਵੈੜ ਦੇ। ਚਾਰੇ ਥਣਾਂ ਸਾਈਜ਼ ਸੋਹਣਾ, ਮੁੱਠੀ ਵਾਲੇ ਚਾਰੇ ਥਣ ਲੱਗੇ ਹੋਏ ਆ, ਭੋਰਾ ਥਣਾਂ 'ਚ ਫੋੜ ਛਾਂਗਣੀ ਚੈੱਕ ਕਰ ਸਕਦੇ ਆ। ਹਵਾਨਾ ਪੂਰਾ ਗਿੱਠ ਵਾਂਗੂ ਚੌੜਾ ਦੋਸਤੋ ਤਿਆਰ ਕੀਤਾ ਹੋਇਆ। ਤੇ ਵੀਡੀਓ ਬਣਾਉਣ ਦਾ ਟਾਈਮ ਸਵੇਰ ਦਾ, ਸਵੇਰ 10 ਵੱਜ ਚੁੱਕੇ ਆ, ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਜੇ। ਬੱਚਾ ਮਗਰ ਵੱਛਾ ਦੇ ਗਈ ਆ ਦੋਸਤੋ, ਨਾੜੂਆ ਨਾਲ ਲੱਗਿਆ ਹੋਇਆ ਦੇਖ ਸਕਦੇ ਆ, ਜਰਸੀ ਦਾ ਵੱਛਾ। ਜੇ ਦੋਸਤੋ ਵੱਛੀ ਦੇ ਜਾਂਦੀ ਤਾਂ ਪੂਰੀ ਟੌਪ ਦੀ ਵੈੜ ਸੀਗੀ ਦੋਸਤੋ। ਤੇ ਦੋਸਤੋ ਵੱਛਾ ਦੇਗੀ ਕਰਮਾਂ ਵਾਲੀ, ਚਲੋ ਕੋਈ ਗੱਲ ਨਹੀਂ, ਦੇਖ ਸਕਦੇ ਆ ਦੋਸਤੋ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਚੰਗਾ ਚਵਾ ਜੂਗੀ ਦੋਸਤੋ ਵੈੜ। ਤੇ ਵੀਰ ਨੇ ਪ੍ਰਾਈਜ਼ ਰੱਖਿਆ ਹੋਇਆ ਸਿਰਫ 90,000 ਰੁਪਈਆ, ਉਹ 'ਚ ਵੀਰ ਕਹਿੰਦਾ ਮਾਨਤਾਨ ਹੋ ਜੂ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਠੀਕ ਹੈ ਜੀ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।